ਹੋਲੀ ਉੱਤੇ ਛੁੱਟੀ ਨਾ ਮਿਲਣ ਕਾਰਨ ਤੇ ਮਾਲਕ ਵੱਲੋਂ ਮਾਰਕੁੱਟ ਕਰਨ ਉੱਤੇ ਨੌਜਵਾਨ ਨੇ ਕੀਤੀ ਖੁਦਕੁਸ਼ੀ, ਪਰਿਵਾਰ ਨੇ ਲਾਏ ਇਲਜ਼ਾਮ। ਅਬੋਹਰ ਦੇ ਪਿੰਡ ਦੋਦੇਵਾਲ ਵਿਖੇ ਇੱਕ ਨੌਜਵਾਨ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਲਾਸ਼ ਨੂੰ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ, ਜਿੱਥੇ ਪਰਿਵਾਰ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਅੱਜ ਨੌਜਵਾਨ ਦੇ ਮਾਲਕ ਵੱਲੋਂ ਉਸ ਨੂੰ ਹੋਲੀ ਦੀ ਛੁੱਟੀ ਨਹੀਂ ਦਿੱਤੀ ਗਈ ਤੇ ਉਸ ਦੇ ਨਾਲ ਮਾਰਕੁੱਟ ਕੀਤੀ ਗਈ ਹੈ, ਜਿਸ ਤੋਂ ਪਰੇਸ਼ਾਨ ਨੌਜਵਾਨ ਨੇ ਖੁਦਕੁਸ਼ੀ ਕਰ ਲਈ। ਫਿਲਹਾਲ ਇਹਨਾਂ ਇਲਜ਼ਾਮਾਂ ਵਿੱਚ ਕਿੰਨੀ ਸੱਚਾਈ ਹੈ, ਇਸ ਦੇ ਲਈ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੀ, ਮੇਰਾ ਨਾਮ ਸੇਵਕ ਕਸ਼ਯਪ ਰਾਜਪੂਤ ਹੈ ਜੀ।
ਕੀ ਗੱਲ ਕੀ ਹੋਈ ਤੁਹਾਡੇ ਭਰਾ ਨਾਲ?
ਗੱਲ ਇਹ ਸੀ ਜੀ, ਮੇਰਾ ਭਰਾ 6 ਮਹੀਨਾ ਕੰਮ ਕਰ ਰਿਹਾ ਸੀ ਬਾਗੜ ਸਰਪੰਚ ਕੋਲ ਜੀ।
ਕਿੱਥੇ ਜੀ?
ਪਿੰਡ ਦੋਦੇਵਾਲਾ ਜੀ।
ਅੱਛਾ ਜੀ।
ਹਾਂਜੀ, ਤੇ ਅੱਜ ਉਹਨੇ ਹੋਲੀ ਦੀ ਛੁੱਟੀ ਮੰਗੀ ਸੀਗੀ ਜੀ।
ਅੱਛਾ।
ਤੇ ਉਹਨੂੰ ਛੁੱਟੀ ਨਹੀਂ ਦਿੱਤੀ ਜੀ, ਤੇ ਸਵੇਰੇ ਤੋਂ ਉਹਨੂੰ ਕੁੱਟਿਆ ਬਾਗੜ ਨੇ ਜੀ।
ਅੱਛਾ ਜੀ।
ਤੇ ਖਰਚੇ ਲਈ ਪੈਸੇ ਮੰਗੇ ਸੀ ਤੇ ਖਰਚੇ ਲਈ ਪੈਸੇ ਨਹੀਂ ਦਿੱਤੇ ਤੇ ਉਹਦਾ ਫੋਨ ਖੋਲਿਆ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਤੋਂ ਉਹਨੇ ਕੋਈ ਹਿਸਾਬ ਨਹੀਂ ਕਰਦਾ ਜਦੋਂ ਤੱਕ ਛੁੱਟੀ ਲੈਣ, ਕੋਈ ਹਿਸਾਬ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਤੇ ਘਰੇ ਪਏ ਤਾਂ ਉਹਨੇ ਗੁੱਸੇ ਵਿੱਚ ਆ ਕੇ ਫਾਂਸੀ ਲਈ ਜੀ।
ਕਦੋਂ ਫਾਂਸੀ ਲਈ ਇਹਨੇ?
ਅੱਜ 12 ਵਜੇ ਫਾਂਸੀ ਲਈ। ਮੈਂ ਜੀ 8 ਵਜੇ ਆ ਕੇ ਪਹਿਲੇ ਭਰਾ ਨੂੰ ਮਿਲਿਆ ਜੀ ਪਹਿਲਾਂ, ਉਹਨੇ ਸਾਰੀ ਗੱਲ ਮੈਨੂੰ ਦੱਸੀ ਜੀ। ਉਸ ਤੋਂ ਬਾਅਦ ਘਰੇ ਆਪਦੇ ਘਰੇ ਕੰਮ ਕਾਰ ਕਰਦਾ ਸੀ। 12 ਵਜੇ ਮੇਰੇ ਕੋਲ ਫੋਨ ਗਿਆ ਜੀ ਇਹਨਾਂ ਦਾ। ਹਾਂਜੀ, ਅਸੀਂ ਕਹਿੰਦੇ ਇਨਸਾਫ ਚਾਹੀਦਾ ਸਾਨੂੰ ਤਾਂ ਮੰਗ ਕੀ ਕਰਨਾ ਜੀ ਇਨਸਾਫ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਣੇ ਕਮਰੇ ਦੇ ਵਿੱਚ।
ਹਾਂਜੀ।
ਤੇ ਤਾਂ ਕਈ ਵਾਰ ਦਾਰੂ ਪੀਂਦਾ, ਬਾਕੀ ਦੇ ਬਾਰੇ ਤਫਤੀਸ਼ ਚੱਲ ਰਹੀ ਹੈ, ਪਤਾ ਲੱਗ ਕਰ ਰਹੇ ਹਾਂ ਕਿ ਜੇ ਕੋਈ ਕਾਰਨ ਸਾਹਮਣੇ ਆਏ ਤਾਂ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਊਗਾ।
ਨਹੀਂ, ਪਰਿਵਾਰ ਆਰੋਪ ਲਗਾ ਰਹੇ ਵੀ ਕਿਸੇ ਮਾਲਕ ਨੇ ਸਵੇਰੇ ਇਹਨੂੰ ਕੁੱਟਿਆ ਵੀ ਹੈ ਤੇ ਉਹਨੇ ਮੋਬਾਈਲ ਵੀ ਤਨਖਾਹ
ਤਨਖਾਹ ਨਹੀਂ ਦਿੱਤੀ 6 ਸਾਲ।
ਇਹਦੇ ਬਾਰੇ ਤਫਤੀਸ਼ ਕਰ ਰਹੇ ਹਾਂ ਜੀ, ਕੋਈ ਗੱਲ
ਤਫਤੀਸ਼ ਕਰ
ਠੀਕ,
ਸਾਹਮਣੇ ਆਈ। ਹਾਂਜੀ ਹਾਂਜੀ, ਤੇ ਆਈ ਨਹੀਂ ਕੋਈ, ਤਫਤੀਸ਼ ਕਰ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ।